ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਜੇ ਤੁਸੀਂ ਸਾਨੂੰ ਇਹ ਅੰਤਰਰਾਸ਼ਟਰੀ ਇੱਕ ਮੌਕਾ ਦਿੱਤਾ ਹੈ। ਅ, ਮੈਂ ਸਰ ਆਪਣੀ ਗੱਲ ਨਾ ਫਿਨਲੈਂਡ ਦੇ ਛੋਟੇ-ਛੋਟੇ ਐਕਸਪੀਰੀਅੰਸ ਨੂੰ ਕੋਟ ਕਰਕੇ ਰੱਖਣਾ ਚਾਹੁੰਦਾ।
ਹੂੰ ਹੂੰ
ਅ, ਸਰ, ਜਿਸ ਦਿਨ ਸਾਡਾ ਸਰਟੀਫਿਕੇਟ ਵੰਡ ਸਮਾਰੋਹ ਸੀ, ਤਾਂ ਉਸ ਦਿਨ ਉੱਥੇ ਪ੍ਰਿੰਸੀਪਲ ਸੀਗੇ ਟੀਚਰ ਟ੍ਰੇਨਿੰਗ ਸਕੂਲ ਦੇ ਮੈਡਮ ਕ੍ਰਿਸਟੀਨਾ। ਉਹ ਕਹਿੰਦੇ, "I appreciate the vision of Punjab government towards education."
ਹੂੰ
ਉਹ ਕਹਿੰਦੇ ਵੀ ਉੱਨੀ ਸੌ ਬਹੱਤਰ ਦੇ ਵਿੱਚ ਕੋਈ ਸਾਡਾ ਫਿਨਲੈਂਡ ਵੀ ਸਿੱਖਿਆ ਪੱਖੋਂ ਬਾਹਲਾ ਅੱਗੇ ਨਹੀਂ ਸੀ, ਪਰ ਅਸੀਂ ਉਦੋਂ ਇੱਕ ਤਹੱਈਆ ਕੀਤਾ, ਛੋਟੀਆਂ-ਛੋਟੀਆਂ ਚੇਂਜਾਂ ਨਾਲ ਸ਼ੁਰੂ ਕੀਤਾ ਤੇ ਇੱਕੀਵੀਂ ਸੈਂਚੁਰੀ ਦੇ ਵਿੱਚ ਆ ਕੇ ਦੇਖੋ ਅਸੀਂ ਦੁਨੀਆ ਦੇ ਮੋਹਰੀ ਬਣ ਗਏ। ਤਾਂ ਉਹ ਕਹਿੰਦੇ ਵੀ ਤੁਹਾਡੀ ਸਰਕਾਰ ਨੇ ਇਹ ਉੱਦਮ ਕੀਤਾ ਹੈ, ਤੁਸੀਂ ਇਹ ਛੋਟੀਆਂ-ਛੋਟੀਆਂ ਚੇਂਜਸ ਦੇ ਨਾਲ ਵੱਡੀਆਂ ਤਬਦੀਲੀਆਂ ਲਿਆਓਗੇ ਤੇ ਤੁਸੀਂ ਦੇਖੋਗੇ ਕਿ ਇਤਿਹਾਸ, ਮੈਂ ਜਿਹੜਾ ਮਹਿਸੂਸ ਕਰਦਾ ਕਿ ਇਤਿਹਾਸ ਯਾਦ ਕਰੂਗਾ ਉਹਨਾਂ ਸਰਕਾਰਾਂ ਨੂੰ ਜਿਨ੍ਹਾਂ ਨੇ ਇਹਨਾਂ ਤਬਦੀਲੀਆਂ ਨੂੰ ਸ਼ੁਰੂ ਕੀਤਾ ਹੋਊਗਾ।
ਬੜੀ ਅੱਛੀ ਗੱਲ ਹੈ ਕਿ ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ, ਕਿਉਂਕਿ ਬੇਸ ਵਧੀਆ ਬਣ ਗਿਆ ਤਾਂ ਫਿਰ ਅੱਗੇ ਉਹਨਾਂ ਨੇ ਮਿਡਲ ਚ ਹਾਈ।